ਹਾਂਜੀ,
ਮੇਰੀ ਸਤਿ ਸ੍ਰੀ ਅਕਾਲ ਵੀ ਨਿਕਲਣੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਕਿੱਦਾਂ ਦੀਆਂ ਤਿਆਰੀਆਂ ਅੱਜ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Rimple ਨਾਲ ਦੇਖੋ ਕਿੱਦਾਂ ਅੱਜ ਬੋਲਦੀ ਆ।
ਲੈ।
Rimple ਦਾ ਗਲਾ ਬਹੁਤ ਖਰਾਬ ਹੋਇਆ ਆ। ਅੱਜ ਸਾਨੂੰ ਆਈ ਆ ਜੀ Birthday Party, ਲੱਡੂ ਭਾਈ ਦੀ ਬੇਟੀ ਪ੍ਰਿੰਸੀ ਦਾ ਜਨਮ ਦਿਨ ਆ ਤੇ Rimple ਦਾ ਗਲਾ ਬਹੁਤ ਖਰਾਬ ਹੋਇਆ ਆ। ਟੌਂਸਲ ਜਿਹੜੇ ਆ ਨਾ ਉਹਦੇ ਉੱਪਰ ਛਾਲਾ ਹੋਇਆ, ਇਸ ਕਰਕੇ ਬੋਲ ਨਹੀਂ ਹੁੰਦਾ ਪਿਆ। ਤੇ ਮੈਂ ਤਾਂ ਹੀ ਇੱਧਰ ਨੂੰ ਕੀਤਾ, ਮੈਂ ਕਿਹਾ Rimple ਪਹਿਲਾਂ ਸਤਿ ਸ੍ਰੀ ਅਕਾਲ ਕਵੇ ਸਾਰਿਆਂ ਨੂੰ। ਵਿਚਾਰੀ ਵਿਚਾਰੀ ਇੱਦੇ ਹੋ ਗਈ।
ਤੇ ਅੱਜ ਹੈਗਾ ਪ੍ਰਿੰਸੀ ਦਾ ਬਰਥਡੇ ਤੇ ਅਸੀਂ ਅੱਜ ਆਏ ਹਾਂ Birthday Party.
ਚੱਲ ਤੂੰ ਨਾ ਬੋਲ। ਅੱਜ Birthday Party ਤੇ ਆਏ ਆ ਤੇ ਆਪਣੀ ਸਪੈਸ਼ਲ ਜਗ੍ਹਾ ਜਿੱਥੇ ਪਹਿਲਾਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੇ ਹੁੰਦੇ ਸੀ ਨਾ ਜਗ੍ਹਾ ਤੇ, ਉੱਥੇ ਆਏ ਆ ਆਪਾਂ ਪਾਰਟੀ ਦੇ।
ਬਹੁਤ ਚਿਰਾਂ ਬਾਅਦ ਉੱਥੇ ਆਉਣ ਦਾ ਮੌਕਾ ਮਿਲਿਆ।
ਮਾਰਕਸ ਮਾਰਕਸ ਤੇ ਆਏ ਆ ਜੀ। ਆਪਣੀ ਗਲੀ ਆ ਦੇ ਲੋ, ਗਲੀ ਤੇ ਪਹੁੰਚ ਗਏ ਆਪਾਂ। ਤੇ ਆਪਣੀ ਜਿਹੜੀ ਲੋਕੇਸ਼ਨ ਆ, ਆਹ ਦੇਖੋ ਲੋਕੇਸ਼ਨ, ਆਹ ਮਾਰਕਸ, ਆਹ ਵਾਲੀ ਜਿੱਥੇ ਆਪਾਂ ਪਹਿਲਾਂ ਆਉਂਦੇ ਹੁੰਦੇ ਸੀ, ਜਿੱਥੇ ਆਪਾਂ ਪਹਿਲਾਂ ਪਾਰਟੀ ਕਰਦੇ ਹੁੰਦੇ ਸੀ, ਉੱਥੇ ਪਹੁੰਚ ਗਏ ਆ।
ਚਲੀ ਓਏ।
ਤੇ ਲਓ ਜੀ, ਆਪਣੀ ਲੋਕੇਸ਼ਨ ਆ ਗਈ ਆ। ਆਹ ਦੇਖੋ ਮਾਰਕਸ। ਜਿਨ੍ਹਾਂ ਨੇ ਸਾਡੀਆਂ ਪਹਿਲਾਂ ਵੀਡੀਓ ਦੇਖੀਆਂ ਉਹਨਾਂ ਨੂੰ ਪਤਾ ਹੋਣਾ ਹੈ ਕਿ ਅਸੀਂ ਇੱਥੇ ਪੱਕੀ ਪਾਰਟੀ ਪਹਿਲਾਂ ਕਰਦੇ ਹੁੰਦੇ ਸੀ। ਠੀਕ ਆ ਜੀ, ਚਲੋ ਬਾਕੀ ਅੰਦਰ ਜਾ ਕੇ ਮਿਲਦੇ ਆ। ਇਹ ਸਾਥ ਕਾ ਸਾਥ ਕਾ ਦੇ ਹੈਗੇ ਅੰਦਰ, ਹੈਗੇ ਅੰਦਰ। ਚਲੋ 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 ਚਲੋ, ਓਪਨ ਕਰਦੇ ਫਿਰ। ਗਿਫਟ ਪਹਿਲੇ ਹੀ ਲੈ ਲੈ ਗਿਫਟ।
Wait, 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 wait.
ਚਲੋ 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 ਚਲੋ
Princy ਖੇਡੀ ਜਾਂਦੀ ਹੈ।
ਲੋ, ਪਹਿਲਾਂ ਕਹਿੰਦੇ ਗਿਫਟ। ਲੱਡੂ ਭਾਈ ਵਧਾਈਆਂ ਬਹੁਤ ਬਹੁਤ ਮਹਾਰਾਜ, ਤੁਹਾਨੂੰ ਵੀ ਵਧਾਈਆਂ ਮਹਾਰਾਜ ਬਹੁਤ।
Thank you ਜੀ। ਤੁਹਾਨੂੰ ਵੀ ਭਾਈ।
ਆ ਦੇ ਆ ਦੇ ਸਹੇਲੀਆਂ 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 ਦੇਖੋ, ਸਹੇਲੀਆਂ ਸਹੇਲੀਆਂ ਆਪਣੀ ਸਹੇਲੀਆਂ ਸਹੇਲੀਆਂ ਸਹੇਲੀਆਂ। ਸਤਿ ਸ਼੍ਰੀ ਅਕਾਲ ਜੀ। ਇੰਸੇ ਓ ਪ੍ਰਿੰਸਿਆ, ਹੈਪੀ ਬਰਥਡੇ ਭੈਣ ਜੀ, ਵਧਾਈਆਂ ਬਹੁਤ ਬਹੁਤ।
ਤੁਹਾਨੂੰ ਵੀ।
Happy birthday, happy birthday, happy birthday.
Happy birthday happy to you.
ਸੰਗੀ ਜਾਂਦੀ ਸੰਗੀ ਜਾਂਦੀ। ਵੈਸੇ ਹੈਪੀ ਬਰਥਡੇ, ਹੈਪੀ ਬਰਥਡੇ ਕਹਿ, thank you ਕਹਿ, thank you ਕਹਿਣਾ, thank you, thank you, thank you. ਭੈਣ ਜੀ ਵਧਾਈਆਂ ਬਹੁਤ ਬਹੁਤ।
ਤੁਹਾਨੂੰ ਵੀ ਸਵਾਲ।
ਹਾਂ, ਆਹ ਕੌਣ ਆਈ ਹੈ? ਆ ਮੇਰਾ ਪੁੱਤ ਹੈ ਜੀ। ਹੂੰ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ ਪਾਰਟੀਆਂ ਤੇ।
ਪਾਰਟੀ ਆ ਗਈ।
ਆ ਜੋੜੀ ਕਿੱਦਾਂ ਲੁਕੀ ਆ ਪਿੱਛੇ ਹੈ? ਆਏ ਮੁੰਡੇ ਦੀ ਸ਼ਰਟ ਬੜੀ ਵਧੀਆ ਪਾਈ ਐ। ਐ ਮੈਡਮ ਸਤਿ ਸ਼੍ਰੀ ਅਕਾਲ। ਐ
ਇੱਕ ਨੰਬਰ।
ਤਿੱਲੇ ਵਾਲੀ ਤੂਤੀ ਪਾਈ ਹੋਆ ਉਹਦੇ। ਲਓ ਜੀ, ਦਰਸ਼ਕ ਪਹੁੰਚ ਚੁੱਕੇ ਆ। ਜੈਲਾ ਸਾਡਾ, ਜੈਲਾ ਜੈਲਾ ਬਈ ਸਾਡਾ ਜੈਲਾ ਆ, ਸਾਡੀ ਭਾਬੀ ਐ ਆ ਤੇ ਮੇਰੀ ਭੈਣ ਮੁੱਚੇ ਐ ਲਵਲੀ ਭਾਜੀ ਐ। ਪ੍ਰਿਯੰਕਾ ਦੇ ਸਦੈਣ ਜੀ ਕਿੱਥੇ ਲੁਕੀ ਜਾਂਦੀ ਇਹ ਪ੍ਰਿਯੰਕਾ ਲੁਕੀ ਰਹੀ। ਮਹਾਰਾਜ ਕਿੱਦਾਂ, ਠੀਕ ਠਾਕ? ਚਲੋ ਚਲੋ, ਮਾਰ ਦੇ ਫੂਕ, ਮਾਰ ਦੇ ਜ਼ੋਰ ਨਾ, ਜ਼ੋਰ ਨਾ। ਪ੍ਰਭ ਨੂੰ ਤੂੰ ਮਾਰ ਦੇ, ਤੂੰ ਮਾਰ ਦੇ ਪ੍ਰਭ ਨੂੰ। ਚੱਲ ਬਸ, ਸਹੀ ਹੈ, ਸਹੀ ਹੈ, ਸਹੀ ਹੈ। ਹੁਣ ਕਟਾਓ ਤੋਂ ਕਟਾਓ। ਆ ਬੜਾ ਡਿਜ਼ਾਈਨ ਪਾ ਖੜੀ ਆ ਵੀ ਆਹ ਦੇ ਐ ਪੋਜ ਪੋਜ ਐ। ਬਹਿ ਜਾਓ, ਆ ਜਾਓ, ਖਾਈਏ ਫੇ। ਬੈਠੋ ਬੈਠੋ, ਖਾਈਏ, ਬਹਿ ਜਾਓ। ਚਲੋ
ਮੈਂ ਨਾ ਮੰਗਦੀ ਸ਼ੌਂਕ ਨਾ ਕਈ ਜੱਟੀ ਨੂੰ, ਬਸ ਸੋਹਣੇ ਸੋਹਣੇ ਸੂਟ ਦਵਾਉਂਦਾ ਰਹੀਂ ਜੱਟੀ ਨੂੰ, ਬਸ ਸੋਹਣੇ ਸੋਹਣੇ ਸੂਟ ਦਵਾਉਂਦਾ ਰਹੀਂ ਜੱਟੀ ਨੂੰ।
ਚਲੋ ਚਲੋ ਚਲੋ, ਖਾਦਾ ਪੀਤਾ ਬਾਜੂ, ਚੱਲ ਤੂੰ ਵੀ ਚੱਲ ਓਏ ਭਾਬੀ, ਚੱਲ। ਖਾਦਾ ਪੀਤਾ ਬਾਜਨ ਹੁੰਦਾ, ਚੱਲ ਚੱਲ ਚੱਲ, ਜਲਦੀ ਜਲਦੀ। ਇਹ ਪੁੱਤਰੀਏ ਚੱਲ। ਆ ਪਾਰਸ ਚੱਕੀ ਜਾਂਦੀ, ਭੰਗੜਾ ਪਾਉਣਾ, ਪਾਰਸ ਹੀ ਕਰਨਾ ਭਲਾ ਉੱਤੇ।
ਕਰ ਲਈ ਯਾਰਾ, ਫਰਮਾਨ ਵੀ ਤੇਰਾ, ਬੈਂਕ ਬੈਲੈਂਸ ਵੀ
ਇਹ ਆਂਟੀ ਬਲਵੀਰ ਵਾਂਗੂ ਨੱਚ, ਚੱਲ ਚੱਲ ਕਰ ਦੋ ਹੀ ਮਾੜਾ, ਪਤਾ ਲੱਗੇ ਕੁੜੀ ਆ ਦੇਖ ਬਲਵੀਰ ਉਹਦੀ।
ਆਏ ਨੱਚ ਨੱਚਦੀ
ਕੀਰਤਾ ਜਾ।
ਘਰ ਬਹੁਤ ਨੱਚਦੀ ਆ, ਬਾਹਰ ਆ ਕੇ ਨੱਚਦੀ। ਮੈਂ ਦੇਖੀ ਜਾਣਾ ਬੇਟਾ।
ਭਾਬੀ ਤੇ ਇੱਦਾਂ ਕਰ। ਚਲੋ ਚਲੋ Rajwinder, ਚੱਲ ਪੁੱਛੋ, ਚੱਲ ਸੰਗੀ ਜਾਂਦੀਆਂ ਐ ਐਦਾਂ ਸਲੋ ਮਾ ਜਦੋਂ ਰੀਨਾ ਪਾਉਂਦੀ, ਰੀਨਾ ਪਾਉਂਦੀ ਉਦਾਂ। ਇਹ ਐਂਡ ਤੇ ਸ਼ੋਸ਼ਾ ਕੀਤਾ।
ਗਾਣਾ ਵੀ ਇਦਾਂ ਹੀ ਹੋ ਜਾਂਦੇ ਆ। ਸੁਣਿਆ ਨੀ ਪੁਰਾਣਾ ਇੱਕ ਇੰਨਾ ਹੁਣ ਤੇ ਟੱਪਾ ਜਿਹਾ ਬਸ ਇਹ।
ਹਾਂ ਹਾਂ ਦੀਪਾ ਓਏ, ਆ ਗਾਣਾ ਆਇਆ ਆਪਣਾ, ਗਾਣਾ ਆਇਆ, ਗਾਣਾ ਆਇਆ ਆਪਣਾ। ਦੀ ਫੰਡ ਦੀ ਬੰਦੇ ਦੀ ਫੰਡ ਦਵਾ ਦੀ ਫੰਡ। ਆ ਜਾ, ਆ ਜਾ ਮੈਂ ਫੋਟੋ ਕਰਾ ਲਵਾਂ। ਓਏ ਓਏ, ਸਾਰੇ ਗਾਣਾ ਗਾ ਇੱਧਰ। ਉਹ ਮੋਰਨੀ ਪਿੱਛੇ ਆ ਨਾ, ਆ ਮੋਰਨੀ ਆ ਵੱਡੇ ਢਿੱਡ ਵਾਲੀ ਮੋਰਨੀ ਆਵੇ ਇੱਧਰ ਨੂੰ। ਚੱਲ ਚੱਲ ਮੋਰਨੀ, ਮੋਰਨੀ।
ਯਾਰ ਮੋਰਨੀ ਮੈਂ
ਜਦੋਂ ਮੋਰਨੀ ਆਈ ਨੱਚਣ ਨੂੰ।
ਓ ਮੋਰ ਦਾ ਕੋਈ ਗੱਲ ਨਹੀਂ। ਓਏ ਮੋਰ ਲਾਉੜਾ ਚੋਰ ਨਹੀਂ।
ਏ Rajwinder, ਉਧਰ ਨੂੰ, ਏ ਉਧਰ ਨੂੰ, ਉਧਰ ਨੂੰ ਉਹਦੇ। ਮੈਂ ਕਿਹਾ ਨੱਚ ਲੈ, ਮੈਂ ਬਾਅਦ ਚ ਆਉਂਦਾ ਤੇਰੇ ਨਾਲ।
ਮੈਂ ਕਰਦਾ ਹੋਏ।
ਐ ਹੁਣ ਆਇਆ ਸਟੈਪ, ਹੁਣ ਅਸਲੀ ਸਟੈਪ ਆਇਆ। ਚੱਲ ਚੱਲ ਚੱਲ। ਇੱਕ ਕੈਮਰੇ ਵਾਲੇ ਖਤਰਨਾਕ ਪੋਜ ਉਹ ਕੱਢਦੇ ਆ ਉਹਦੇ।
ਇਹ ਮੂਵੀ ਵਾਲੇ ਬਹੁਤ ਤੰਗ ਕਰਦੇ ਆ।
ਮੂਵੀ ਵਾਲੇ ਇਦਾਂ ਚਲੇ ਗਏ ਉਹਦੇ ਮੂੰਹ ਨਾਲ।
ਉਹਦਾ ਫੋਨ ਹੀ ਆਈ ਜਾਂਦਾ ਹੁਣ।
ਚਲੋ ਬਸ।
ਕੀ ਹੋਇਆ?
ਲਓ ਜੀ, ਪਾਰਟੀ ਸੰਪੂਰਨ। ਡੀਜੇ ਵਾਲਿਆਂ ਨੇ ਗਾਣੇ ਕਰਤੇ ਬੰਦ ਤੇ ਬੰਦੇ ਦੇ ਬਾਅਦ ਚ ਬਹੁਤ ਪੈਣੀਆਂ। ਹਾਂ, ਤੇ ਹੁਣ ਆਪਾਂ ਚੱਲੇ ਆ। ਹਾਂਜੀ, ਚੱਲੀਏ,
ਹਾਂਜੀ, ਹੁਣ ਚੱਲੇ ਅਸੀਂ ਘਰ ਨੂੰ।
ਚਲੋ।
ਹੁਣ ਹੋ ਗਿਆ ਪ੍ਰੋਗਰਾਮ ਖਤਮ ਤੇ Birthday Party ਬਹੁਤ ਸੋਹਣੀ ਰਹੀ, ਬਹੁਤ ਵਧੀਆ ਇੰਜੋਏ ਕੀਤਾ ਸੀ ਤੇ ਬਾਕੀ ਤੁਸੀਂ ਦੇਖ ਹੀ ਲੈਣਾ ਸਾਰਿਆਂ ਨੇ।
ਹਾਂਜੀ, ਅਰਜਨ ਵੇਲੀ ਲਾਤਾ, ਹੁਣ ਬੁੜੀਆਂ ਨੇ ਭੰਗੜਾ ਪਾਉਣਾ।